ਡੇ/ਟਿੰਗ ਐਪ ਦੇ ਗਲਤ ਇਸਤੇਮਾਲ ਦੇ ਨਾਲ ਜੁੜਿਆ ਹੋਇਆ ਇੱਕ ਗੰਭੀਰ ਮਾਮਲਾ ਸਾਹਮਣੇ ਆਇਆ ਹੈ। ਪੁਲਿਸ ਨੇ ਗ੍ਰਾਈਂਡਰ ਡੇ/ਟਿੰਗ ਐਪ ਰਾਹੀਂ ਲੋਕਾਂ ਨੂੰ ਫਸਾ ਕੇ ਅਗਵਾ, ਮਾਰਪੀਟ ਅਤੇ ਲੁੱਟਪਾਟ ਕਰਨ ਵਾਲੇ ਗਿਰੋਹ ਦਾ ਪਰਦਾਫਾਸ਼ ਕਰਦਿਆਂ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ। ਮਾਮਲਾ 22 ਦਸੰਬਰ ਦਾ ਹੈ, ਜਦੋਂ ਇੱਕ ਵਿਅਕਤੀ ਸ਼ਾਮ ਦੇ ਸਮੇਂ ਸੈਰ ਦੇ ਲਈ ਨਿਕਲਿਆ ਹੋਇਆ ਸੀ। ਇਸ ਦੌਰਾਨ ਕਾਰ ਵਿੱਚ ਸਵਾਰ ਕੁਝ ਨੌਜਵਾਨਾਂ ਨੇ ਨੁਕੀਲੇ ਹਥਿਆਰਾਂ ਦੇ ਨਾਲ ਹਮਲਾ ਕਰਕੇ ਉਸ ਨੂੰ ਜ਼ਬਰਦਸਤੀ ਕਾਰ ਦੇ ਵਿੱਚ ਬਿਠਾ ਲਿਆ। ਦੋਸ਼ੀਆਂ ਨੇ ਪੀੜਤ ਦੇ ਨਾਲ ਮਾਰਪੀਟ ਕੀਤੀ, ਉਸ ਤੋਂ ਆਈਫੋਨ ਅਤੇ ਹੋਰ ਸਮਾਨ ਵੀ ਲੁੱਟ ਲਿਆ ਅਤੇ ਬਾਅਦ ਵਿੱਚ ਜ਼ਖਮੀ ਹਾਲਤ ਵਿੱਚ ਉਸ ਨੂੰ ਸੁੰਨਸਾਨ ਥਾਂ ਉੱਤੇ ਸੁੱਟ ਕੇ ਫਰਾਰ ਹੋ ਗਏ। ਪੁਲਿਸ ਜਾਂਚ ਦੌਰਾਨ ਖੁਲਾਸਾ ਹੋਇਆ ਕਿ ਦੋਸ਼ੀਆਂ ਨੇ ਡੇ/ਟਿੰਗ ਐਪ ਗ੍ਰਾਈਂਡਰ ਰਾਹੀਂ ਪੀੜਤ ਨੂੰ ਮਿਲਣ ਦੇ ਲਈ ਬੁਲਾਇਆ ਸੀ ਅਤੇ ਲੁੱਟ ਦੀ ਯੋਜਨਾ ਬਣਾਈ ਹੋਈ ਸੀ। ਤਿੰਨੇ ਦੋਸ਼ੀਆਂ ਕੋਲੋਂ ਲੁੱਟਿਆ ਹੋਇਆ ਆਈਫੋਨ ਵੀ ਬਰਾਮਦ ਕਰ ਲਿਆ ਗਿਆ। ਪੁਲਿਸ ਅਨੁਸਾਰ ਮੁੱਖ ਦੋਸ਼ੀ ਖਿਲਾਫ ਪਹਿਲਾਂ ਵੀ ਕਈ ਅਪਰਾਧਿਕ ਮਾਮਲੇ ਦਰਜ ਕੀਤੇ ਗਏ ਨੇ। ਪੁਲਿਸ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਆਨਲਾਈਨ ਡੇ/ਟਿੰਗ ਐਪਸ ਦੀ ਵਰਤੋਂ ਕਰਦੇ ਸਮੇਂ ਪੂਰੀ ਸਾਵਧਾਨੀ ਵਰਤੀ ਜਾਵੇ।
ਇੱਦਾਂ ਜੀ, ਤੁਹਾਡੇ ਮਾਧਿਅਮ ਰਾਹੀਂ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਤੁਸੀਂ ਇਹ ਜਿਹੜਾ ਆਪਣੇ ਇੱਕ ਦਸੰਬਰ ਮਹੀਨੇ, ਬੀਤੇ ਸਾਲ ਦਸੰਬਰ ਮਹੀਨੇ 'ਚ ਇੱਕ ਵਾਰਦਾਤ ਹੋਈ ਸੀ, ਜਿਹੜੀ ਕਿ ਬੜੀ ਜਿਹਨੂੰ ਅਲੱਗ-ਅਲੱਗ ਪਲੈਟਫਾਰਮਸ 'ਤੇ ਵੀ ਚੱਕਿਆ ਗਿਆ ਸੀ, ਬੜੀ ਸੈਂਸੇਸ਼ਨਲ ਸੀ ਕਿ ਜਿੱਥੇ ਇੱਕ ਜਿਹੜਾ ਕੰਪਲੇਨੈਂਟ ਸੀ, ਜਿਹੜਾ ਕਿ ਇੱਕ ਟੀਚਰ ਸੀ ਆਪਣੇ ਇੱਥੇ ਰਾਮਪੁਰੇ ਫੂਲ ਦਾ ਰਹਿਣ ਵਾਲਾ, ਉਹਨੇ ਆ ਕੇ ਸਾਨੂੰ ਦੱਸਿਆ ਸੀ ਕਿ ਉਹ ਸੈਰ ਕਰਨ ਆਇਆ ਸੀ ਇੱਥੇ ਰਾਮਾ ਮੰਡੀ। ਤਾਂ ਜਦੋਂ ਸੈਰ ਕਰਦਾ ਪਿਆ ਸੀ, ਕੁਝ ਦੋ ਤਿੰਨ ਜਿਹੜੇ ਕਾਰ ਸਵਾਰ ਨਾਮਲੂਮ ਵਿਅਕਤੀ ਆਏ, ਉਹਨਾਂ ਨੇ ਕਿਡਨੈਪ ਕੀਤਾ, ਲੁੱਟ ਖੋਹ ਕੀਤੀ ਅਤੇ ਉਹਦੀ ਮਾਰ ਕੁਟਾਈ ਵੀ ਕੀਤੀ ਸੀ ਅਤੇ ਉਹਨੂੰ ਫਿਰ ਇੱਕ ਜਗ੍ਹਾ ਡਰੋਪ ਕਰਕੇ ਖਿਆਲੀ ਵਾਲੇ ਦੇ ਕੋਲ ਜਿਹੜਾ ਹੈਗਾ ਉੱਥੇ ਚਲੇ ਗਏ, ਜਿਸ 'ਤੇ ਚੱਲਦੇ ਅਸੀਂ ਦੋ ਤਿੰਨ ਵਿਅਕਤੀਆਂ ਦੇ, ਨਾਮਲੂਮ ਵਿਅਕਤੀਆਂ ਦੇ ਖਿਲਾਫ ਉਹਦੇ ਬਿਆਨਾਂ ਨੂੰ ਸੱਚ ਮੰਨਦੇ ਹੋਏ ਇੱਕ ਪਰਚਾ ਦਰਜ ਕੀਤਾ ਸੀ ਆਪਣੇ ਇੱਥੇ ਸਿਟੀ ਰਾਮਪੁਰੇ ਫੂਲ ਥਾਣੇ 'ਚ। ਅਤੇ ਉਦੋਂ ਤੋਂ ਹੀ ਸਾਡੀ ਜਿਹੜੀ ਟੀਮ ਹੈਗੀ, SHO ਸਾਹਿਬ ਹੈਗੇ, ਇਸ ਇਹਨੂੰ ਕੇਸ ਨੂੰ ਕਰੈਕ ਕਰਨ 'ਚ ਲੱਗੇ ਹੋਏ ਸੀ। ਤਾਂ ਹੁਣ ਅਸੀਂ ਉਸ ਕੇਸ ਨੂੰ ਕਰੈਕ ਵੀ ਕਰ ਲਿਆ ਸੀ। ਬੰਦੇ ਅਸੀਂ ਇਹਦੇ 'ਚ ਸਾਨੂੰ ਤਿੰਨ ਜਿਹੜੇ ਨਾਮਲੂਮ ਸੀ ਉਹ ਆਇਡੈਂਟੀਫਾਈ ਹੋ ਗਏ ਸੀ, ਉਹਨਾਂ ਨੂੰ ਨਾਮਜ਼ਦ ਕੀਤਾ, ਹੁਣ ਤੇ ਤਿੰਨੋਂ ਗ੍ਰਿਫਤਾਰ ਹੋ ਗਏ। ਇੱਕ ਪਹਿਲਾਂ ਗ੍ਰਿਫਤਾਰ ਸੀ, ਦੋ ਹੁਣ ਅਸੀਂ ਅੱਜ ਕਰ ਲਏ ਨੇ। ਅਤੇ ਇਹਦੇ 'ਚ ਜੋ ਸਾਨੂੰ ਦੌਰਾਨੇ ਤਫਤੀਸ਼ ਇਹ ਗੱਲ ਸਾਹਮਣੇ ਆਈ ਕਿ ਜਿੱਦਾਂ ਜਿਹੜਾ ਕੰਪਲੇਨੈਂਟ ਇਹਨੇ ਲਿਖਾਇਆ ਸੀ ਕਿ ਮੈਂ ਉੱਥੇ ਸੈਰ ਕਰਦਾ ਪਿਆ ਸੀ ਤਾਂ ਨਾਮਲੂਮ ਵਿਅਕਤੀ ਆਏ ਨੇ ਅਤੇ ਮੈਨੂੰ ਕਿਡਨੈਪ ਕੀਤਾ ਅਤੇ ਲੈ ਕੇ ਮੇਰੇ ਨਾਲ ਲੁੱਟ ਖੋਹ ਕੀਤੀ, ਉਹ ਗੱਲ 'ਚ ਸਾਨੂੰ ਸੱਚਾਈ ਨਹੀਂ ਮਿਲੀ, ਉਹ ਝੂਠਾ ਪਾਇਆ ਗਿਆ। ਐਕਚੁਅਲੀ ਗੱਲ ਇਹ ਹੈ ਕਿ ਇਹ ਬੰਦਾ ਜਿਹੜਾ ਹੈਗਾ, ਜਿਹੜਾ ਸਾਡਾ ਕੰਪਲੇਨੈਂਟ ਹੈਗਾ ਸੀ, ਇਹਨੇ ਜਿਹੜੇ ਇਹ ਵਿਅਕਤੀ ਹੈਗੇ ਸੀ, ਜਿਹੜਾ ਇਹਨਾਂ 'ਚ ਇੱਕ ਸਾਡਾ ਦੋਸ਼ੀ ਹੈਗਾ, ਉਹਨੂੰ ਆਪ ਟਾਈਮ ਸੈੱਟ ਕਰਕੇ ਇੱਥੇ ਆਪਣੇ ਰਾਮਪੁਰੇ ਬੁਲਾਇਆ ਹੈਗਾ ਸੀ। ਇਹ ਇੱਕ ਨਾ ਮੁੰਡਿਆਂ ਦੀ ਡੇ/ਟਿੰਗ ਐਪ ਆਉਂਦੀ ਹੈਗੀ ਆ, ਜਿਹਨੂੰ ਗ੍ਰਾਈਂਡਰ ਕਹਿੰਦੇ ਆਪਾਂ ਹੈਗਾ, ਇਹ ਇਹਨੇ ਆਪਣੇ ਫੋਨ 'ਤੇ ਡਾਊਨਲੋਡ ਕੀਤੀ ਹੋਈ ਸੀ ਅਤੇ ਦੂਸਰੇ ਵਿਅਕਤੀ ਨੇ ਵੀ ਡਾਊਨਲੋਡ ਕੀਤੀ ਸੀ। ਉੱਥੇ ਹੀ ਇਹਨਾਂ ਦਾ ਤਾਲਮੇਲ ਹੋਇਆ ਅਤੇ ਤਾਲਮੇਲ ਦੌਰਾਨ ਹੀ ਫਿਰ ਉਸ ਦਿਨ ਉਹਨਾਂ ਦੀ ਇਹਨਾਂ ਦੀ ਗੱਲਬਾਤ ਵੀ ਹੁੰਦੀ ਰਹੀ ਅਤੇ ਫਿਰ ਉਹਨੇ ਇਹਨੂੰ ਬੁਲਾਇਆ। ਇਹ ਮਾਸਟਰ ਹੋਰੀ ਉੱਧਰੋਂ ਸਕੂਟਰੀ 'ਤੇ ਆਏ ਅਤੇ ਇਹ ਜਿਹੜੇ ਆਪਣੇ ਦੋਸ਼ੀ ਹੈ, ਕਿਉਂਕਿ ਆਪਣੇ ਇੱਕ ਦੋਸਤ ਦੀ ਕਾਰ ਲੈ ਕੇ ਆਏ, ਦੋਸ਼ੀ ਆਪਣੇ ਦੋਸਤ ਦੀ ਕਾਰ ਨਾਲ ਇੱਕ ਹੋਰ ਮੁੰਡਾ ਆਇਆ ਅਤੇ ਇਹ ਫਿਰ ਉੱਥੋਂ ਉਹਨੂੰ ਯਾਨੀ ਕਿ ਸਕੂਟਰੀ ਇਹਨੇ ਇੱਕ ਇੱਥੇ ਪਾਰਕਿੰਗ 'ਤੇ ਲੋਕਲ ਲਾਤੀ ਸੀ ਅਤੇ ਫਿਰ ਮਾਸਟਰ ਉਸ 'ਤੇ ਜਿਹੜਾ ਹੈਗਾ ਆਪਣਾ ਕੰਪਲੇਨੈਂਟ ਇਹਨਾਂ ਨਾਲ ਬਹਿ ਕੇ ਚਲਾ ਗਿਆ ਸੀ। ਉਸ ਤੋਂ ਬਾਅਦ ਫਿਰ ਇਹਨਾਂ ਦਾ ਉੱਥੇ ਦੌਰਾਨੇ ਜਿਹਨੂੰ ਕੀ ਕਹਿੰਦੇ ਹੈਗੇ ਆ, ਜਦੋਂ ਉੱਥੇ ਇਹ ਗਏ ਨੇ, ਉਹ ਫਿਰ ਇਹਨਾਂ ਦਾ ਝਗੜਾ ਹੋ ਗਿਆ, ਜਿਸ ਤੋਂ ਬਾਅਦ ਕਿ ਇਹਨੂੰ ਥੋੜ੍ਹੀ ਉਹਨਾਂ ਤੋਂ ਮੈਂ ਮੈਂ ਵੀ ਹੋਈ, ਕੁੱਟਮਾਰ ਵੀ ਹੋਈ ਅਤੇ ਫਿਰ ਉਹ ਖੈਲੀ ਵਾਲੇ ਲਾਹ ਕੇ ਚਲੇ ਗਏ ਆ। ਸੋ ਇਹ ਕਹਿਣਾ ਕਿ ਇੱਥੇ ਜਿੱਦਾਂ ਆਪਾਂ ਕਹਿੰਦੇ ਹਾਂ ਕਿ ਸੈਰ ਕਰਦੇ ਹੈਗੇ ਆ, ਕਿ ਸੈਰ ਕਰਦੇ ਪਏ ਸੀ ਕਿ ਬੜਾ ਲਾਅ ਐਂਡ ਆਰਡਰ ਖਰਾਬ ਹੈ ਜੀ, ਕਿ ਇਹ ਕੁਝ ਵੀ ਹੋ ਜਾਂਦਾ ਵਾ, ਬੰਦਾ ਇੱਕ ਆਮ ਸੈਰ ਵੀ ਨਹੀਂ ਕਰ ਸਕਦਾ, ਇੱਦਾਂ ਦੀ ਗੱਲ ਨਹੀਂ ਹੈਗੀ। ਬੰਦਾ ਜਾਣੀ ਕਿ ਇਹ ਬੰਦੇ ਨੇ ਬੰਦਾ ਬੁਲਾਇਆ ਸੀ, ਉਹਦੇ ਨਾਲ ਉਹਦੇ ਦੋਸਤ ਮਿੱਤਰ ਆਏ ਆ ਅਤੇ ਇਹਨੇ ਬਹਿ ਕੇ ਉਹਨਾਂ ਨਾਲ ਖੁਦ ਗਿਆ। ਕਿਡਨੈਪਿੰਗ ਵਾਲੀ ਵੀ ਗੱਲ ਹੈ ਨਹੀਂ ਕੋਈ, ਹੈ ਨਾ ਜੀ। ਅਤੇ ਡਰਾਈਵ ਵੀ ਮੈਂ ਦੱਸਦਾ ਜੀ, ਡਰਾਈਵ ਵੀ ਇਹਨੇ ਆਪ ਹੀ ਫਿਰ ਗੱਡੀ ਕਰਕੇ ਲੈ ਕੇ ਇਹ ਗਿਆ। ਉਸ ਤੋਂ ਬਾਅਦ ਦੌਰਾਨੇ ਜਿੰਨੇ ਵੀ ਆਂਦੇ ਹੈਗੇ, ਇਹਨਾਂ ਦਾ ਆਪਸ 'ਚ ਫਿਰ ਤਕਰਾਰ ਹੋ ਗਿਆ ਅਤੇ ਜਿਸ ਦੇ ਬਾਅਦ ਫਿਰ ਬਾਕੀ ਦੀ ਜੋ ਹੈਗੀ ਹੈ ਉਹ ਹੈ।
ਕਿਸ ਗੱਲ ਨੂੰ ਲੈ ਕੇ ਹੋਇਆ ਜੀ?
ਮੈਂ ਤੁਹਾਨੂੰ ਦੱਸਿਆ ਨਹੀਂ ਜੀ, ਇਹਨਾਂ ਦੀ ਆਪਸ 'ਚ ਫਿਰ ਇੱਕ ਗ੍ਰਾਈਂਡਰ ਐਪ ਹੈਗੀ ਹੈ, ਇਹ ਮੁੰਡਿਆਂ ਦੀ ਹੈਗੀ ਹੈ।
ਨਹੀਂ, ਇੱਕ ਜਿਹੜੀ ਗੱਲ ਸੀ ਕੋਈ ਪੈਸਿਆਂ ਦਾ ਲੈਣ ਦੇਣ ਦਾ ਵੀ ਸੀਗਾ
ਨਹੀਂ, ਪੈਸੇ ਦਾ ਲੈਣ ਦੇਣ ਐਜ਼ ਸੱਚ ਕੋਈ
ਸਰ, ਇੱਕ ਕੋਈ
OTP ਵਗੈਰਾ।
ਨਹੀਂ ਹੈ ਪੈਸੇ ਦਾ ਲੈਣ ਦੇਣ।
ਚੈਟ ਦਾ ਮਾਮਲਾ ਸੀ, ਇੱਕ OTP ਦਾ ਸਾਹਮਣੇ ਆ ਰਿਹਾ ਸੀ ਵੀ ਇਹ OTP ਮੰਗਦੇ ਪਏ।
ਮੈਂ ਇਹ ਇੱਦਾਂ ਜੀ, ਇਹ ਇਹਦਾ ਫੋਨ ਜਿਹੜਾ ਹੈਗਾ, ਇਹਦਾ ਫੋਨ ਜਦੋਂ ਬਾਅਦ 'ਚ ਲੜਾਈ ਹੋ ਗਈ ਹੈ, ਇਹਦਾ ਫੋਨ ਉਹ ਲੈ ਗਏ ਸੀ। ਇਹਦਾ OTP ਤੇ ਇਹਨੇ ਆਪ ਹੀ ਉਹਨਾਂ ਨੂੰ ਦੱਸਿਆ ਸੀ ਅਤੇ ਉਹ ਫੋਨ ਲੈ ਗਏ। ਫੋਨ ਵੀ ਅਸੀਂ ਆ ਤੁਹਾਡੇ ਸਾਹਮਣੇ ਪਿਆ, ਉਹ ਰਿਕਵਰ ਵੀ ਕਰ ਲਿਆ ਹੈਗਾ।
ਇੱਕ ਇਹਦੇ ਵਿੱਚ ਕਨਫੀਡੈਂਸ
ਨਹੀਂ ਸਰ, OTP ਵਾਲਾ ਸੀ ਕਿ ਉਹਦਾ ਮੋਬਾਈਲ ਦਾ ਪਾਸਵਰਡ ਦਾ ਸੀਗਾ ਜੀ?
ਨਹੀਂ, ਇਹਦਾ ਮੋਬਾਈਲ ਨੂੰ ਲੋਕ ਲੱਗਾ ਹੁੰਦਾ ਨਾ।
ਨਹੀਂ, ਇੱਕ ਉਹਦੇ ਇਹਨਾਂ ਦੀ ਜਿਹੜੀ ਵਾਈਫ ਆ, ਉਹਨਾਂ ਨੇ ਕਿਹਾ ਸੀ ਇੱਕ OTP ਹੈ
ਇਹਨੇ ਜਿਹੜਾ ਬੰਦੇ ਨੇ ਦੱਸਿਆ ਹੈਗਾ, ਜੋ ਮੁੱਢਲੀ ਦੱਸੀ ਹੈਗੀ, ਇਹਦੀ ਕਹਾਣੀ ਜਿਹੜੀ ਹੈਗੀ ਉਹ ਸੱਚੀ ਨਹੀਂ ਹੈ।
ਜੀ।
ਤੁਹਾਨੂੰ ਇਹ ਦੱਸਿਆ ਨਾ, ਇਹਨੇ ਤਾਂ ਕਿਹਾ ਕਿ ਮੈਂ ਸੈਰ ਕਰਦਾ ਪਿਆ ਸੀ ਅਤੇ ਉਹ ਮੈਂ ਉੱਥੇ ਸੈਰ ਕਰਦਾ ਪਿਆ ਸੀ ਕਿ ਦੋ ਤਿੰਨ ਨਾਮਲੂਮ ਵਿਅਕਤੀ ਆਏ ਨੇ।
ਉਹ ਜਿਹੜਾ ਲੁੱਟ ਖੋਹ ਦਾ ਮਾਮਲਾ ਉਹ ਨਹੀਂ।
ਉਹ ਇੰਜ ਦੀ ਗੱਲ ਕੁਝ ਨਹੀਂ ਹੈਗੀ। ਇਹ ਬੰਦਾ ਸੈਰ ਨਹੀਂ, ਇਹ ਸੈਰ ਦੇ ਬਹਾਨੇ ਘਰੋਂ ਆਇਆ ਸੀ। ਇਹ ਬੰਦਾ ਇਹਨਾਂ ਨੂੰ ਜਾਣੀ ਕਿ ਵਨ ਆਫ the accused ਨੂੰ ਇਹ ਜਾਣਦਾ ਹੈਗਾ ਸੀ। ਸੋ ਗ੍ਰਾਈਂਡਰ ਜਿਹੜੀ ਐਪ ਹੈ ਕਿ ਤੁਹਾਨੂੰ ਦੱਸਿਆ ਕਿ ਉਹਦੇ ਰਾਹੀਂ ਮਾਧਿਅਮ 'ਚ ਇਨ ਟੱਚ ਹੋਏ ਹੈਗੇ ਨੇ, ਇਹਨੇ ਗੱਲਬਾਤ ਫਿਰ ਇਹਨਾਂ ਦੀ ਆਪਸ 'ਚ ਹੋਈ ਹੈ, ਫਿਰ ਇਹ ਆਏ ਆ ਅਤੇ ਫਿਰ ਉੱਥੇ ਫਿਰ ਇਹਨਾਂ ਦੀ ਡਿਊਰਿੰਗ ਉਹਦੇ 'ਚ ਲੜਾਈ ਹੋ ਗਈ ਆ ਅਤੇ ਫਿਰ ਅੱਗੇ ਅੱਗੇ ਫਿਰ ਜਿਹੜੀ ਬਾਕੀ
ਉਹ
ਇਹ ਸਰ ਕੋਈ
ਗੱਲ।
ਗ੍ਰਾਈਂਡਰ ਐਪ ਤਾਂ ਉਹੀ ਹੈ ਨਾ ਜੀ, ਬਾਈਸੈਕਸੁਅਲ ਵਾਲੀ?
ਪ੍ਰੋਫੈਸਰ ਤੇ ਵੀ ਕੋਈ ਕਾਰਵਾਈ, ਪੁਲਿਸ ਨੂੰ ਗੁੰਮਰਾਹ ਕਰਨ ਦੀ ਕੋਈ ਕਾਰਵਾਈ?
ਦੇਖੋ, ਇਹ ਮੈਂ ਇਹੀ ਤੁਹਾਨੂੰ ਇਹ ਕਹਿੰਦਾ, ਜਦੋਂ ਵੀ ਸਾਡੇ ਕੋਲ ਕੋਈ ਵੀ ਆ ਕੇ ਅਸੀਂ ਜਾਣਕਾਰੀ ਦਿੰਦਾ, ਬੇਨਤੀ ਵੀ ਹੈ, ਰਿਕੁਐਸਟ ਵੀ ਹੈ ਲੋਕਾਂ ਨੂੰ, ਅਸੀਂ ਤਾਂ ਉਸ ਚੀਜ਼ ਨੂੰ ਮੁੱਢਲੀ ਜਾਣਕਾਰੀ ਨੂੰ ਸੱਚ ਹੀ ਮੰਨਦੇ ਹਾਂ ਤੇ ਫਿਰ ਅਸੀਂ ਉੱਦਾਂ ਦੀ, ਕਿਉਂਕਿ ਅਸੀਂ ਲੋਕਾਂ ਦੇ ਜਿਹੜੀ ਸਾਡੀ ਡਿਊਟੀ ਹੈਗੀ ਹੈ ਕਿ ਜੋ ਬੰਦੇ ਨੇ ਦੱਸਿਆ ਅਸੀਂ ਉਸ ਚੀਜ਼ ਨੂੰ ਮੰਨ ਕੇ ਅਤੇ ਫਿਰ ਅੱਗੇ ਪਰਚਾ ਦਰਜ ਕਰਕੇ ਤਫਤੀਸ਼ ਕਰੀਏ। ਜਿੱਦਾਂ ਦਾ ਫਿਰ ਇਹ ਹੁਣ ਬੰਦਾ ਹੈਗਾ, ਜੋ ਤਫਤੀਸ਼ ਤੱਥ ਸਾਹਮਣੇ ਆਉਂਦੇ, ਜਿੱਦਾਂ ਹੁਣ ਇਹ ਤੱਥ ਸਾਹਮਣੇ ਆਏ ਆ ਕਿ ਜੋ ਇਹਨੇ ਦੱਸਿਆ ਉਹਦੇ ਬਿਲਕੁਲ ਹੀ ਵਿਪਰੀਤ ਗੱਲ ਹੋਈ ਕਿ ਮੈਂ ਅਣਜਾਣ ਵਾਲਾ ਕੰਮ ਨਹੀਂ ਸੀ, ਕੋਈ ਧੱਕੇ ਨਾਲ ਬਿਠਾਉਣ ਵਾਲਾ ਕੰਮ ਨਹੀਂ ਸੀ, ਆਪ ਹੀ ਸਾਰਾ ਕੁਝ ਜਾਣੀ ਕਿ ਨਾਲ ਵਿੱਚ ਆਪ ਚੱਲ ਕੇ ਬਹਿਣ ਵਾਲਾ ਸੀ। ਸੋ ਇਹ ਮਿਸਯੂਜ਼ ਆਫ ਲਾ 'ਤੇ ਹੋਇਆ ਹੈਗਾ ਅਤੇ ਜੋ ਕਾਨੂੰਨ ਅਨੁਸਾਰ ਜੋ ਬਣਦੀ ਕਾਰਵਾਈ ਉਹ ਵੀ ਹੋਊ।
ਜਿਹੜੇ ਤਿੰਨ ਬੰਦੇ ਫੜੇ ਆ ਜੀ
ਸਰ, ਕੋਈ ਮੈਡੀਕਲ ਚੈੱਕਅਪ ਕਰਵਾਏ ਗਏ ਆ ਉਹਨਾਂ ਦੇ?
ਕਿਹਨਾਂ ਦੇ ਜੀ?
ਜਿਵੇਂ ਇਹ ਗ੍ਰਾਈਂਡਰ ਐਪ ਤੁਸੀਂ ਦੱਸ ਰਹੇ ਹੋ, ਇੱਕ ਬਾਈਸੈਕਸੁਅਲ ਐਪ ਹੈ, ਸਰੀਰਕ ਸੰਬੰਧਾਂ ਲਈ ਹੈ।
ਦੇਖੋ, ਜਿਹੜੇ ਦੋਸ਼ੀ ਦੇ, ਮੇਰੀ ਗੱਲ ਸੁਣੋ, ਜਦੋਂ ਵੀ ਕੋਈ ਦੋਸ਼ੀ ਫੜਿਆ ਜਾਂਦਾ ਹੈਗਾ, ਉਹਦਾ ਉਹਨੂੰ ਕੀ ਕਹਿੰਦੇ ਆ, ਮੈਡੀਕਲ ਐਗਜ਼ਾਮੀਨੇਸ਼ਨ ਤੇ ਹੋਣਾ ਹੀ ਹੁੰਦਾ ਹੈ, ਐਜ਼ ਪਰ ਲਾਅ ਮੈਂਡੇਟਰੀ ਹੈ। ਸੋ ਅਸੀਂ ਅੱਜ ਜਿਹੜੇ ਅੱਜ ਫੜੇ ਆ ਇਹਨਾਂ ਦਾ ਅੱਜ ਕਰਾਵਾਂਗੇ, ਜਿਹੜੇ ਪਹਿਲਾਂ ਫੜੇ ਉਹਨਾਂ ਦਾ ਪਹਿਲਾਂ ਕਰਾਵਾਂਗੇ।
ਜਿਹੜੇ ਦੋਸ਼ੀ ਫੜਿਆ ਜੀ, ਇਹਨਾਂ ਨੇ ਕੋਈ ਪਹਿਲਾਂ ਵੀ ਕੋਈ ਇਹੋ ਜਿਹੀ ਵਾਰਦਾਤ ਕਰੀ ਹੈ ਜਾਂ ਪਹਿਲਾਂ ਕੋਈ ਹੈ?
ਸਰ, ਇੱਕ ਜਿਹੜੇ ਫੜੇ ਆ ਜੀ, ਉਹਨਾਂ ਦਾ ਨਾਮ ਤੇ ਕੀ ਉਹ ਆ?
ਇਹ ਦੇਖੋ, ਇਹਨਾਂ 'ਚੋਂ ਇੱਕ ਜਿਹੜਾ ਦੋਸ਼ੀ ਹੈਗਾ ਇੰਦਰਜੀਤ ਜਿਹੜਾ ਹੈਗਾ, ਜਿਹੜਾ ਪਹਿਲਾਂ ਫੜ ਲਿਆ ਸੀ, ਉਹਦੇ ਤੇ 3 ਪਰਚੇ ਦਰਜ ਹੈਗੇ ਨੇ।
ਕਿਸ ਟਾਈਪ ਦੀ?
ਉਹਦੇ ਤੇ ਜਿੱਦਾਂ ਇਹ ਲੁੱਟ ਖੋਹ ਦੇ ਹੈਗੇ ਆ, ਕਾਰ ਖੋਹੀ ਸੀ ਉਹਨੇ, ਲੜਾਈ ਝਗੜੇ ਵਾਲੇ ਹੈਗੇ ਜੀ, ਇੱਦਾਂ ਦੇ ਪਰਚੇ ਹੈਗੇ। ਇੱਕ ਇਹਨਾਂ 'ਚ ਦੋਸ਼ੀ ਜਿਹੜਾ ਹੈਗਾ ਉਹ ਫੌਜੀ ਵੀ ਹੈਗਾ, ਸਰਵਿੰਗ ਆਰਮੀ ਮੈਨ ਵੀ ਹੈਗਾ।
ਸਰ, ਕਿੱਥੋਂ ਰਹਿਣ ਵਾਲੇ ਜੀ?
ਚੌਂਕੇ।
ਬੇਰੁਜ਼ਗਾਰ ਲਿਖਿਆ ਜੀ। ਉਹਦਾ ਕੰਮ ਲਿਖਿਆ।
ਨਹੀਂ, ਇੱਕ ਇਹਦੇ ਚੋਂ ਕਿਤੇ ਰਹਿ ਗਿਆ ਨਾ, ਇੱਕ ਇਹਦੇ ਚੋਂ ਆਪਣਾ ਜਿਹੜਾ ਕੁਲਦੀਪ ਹੈਗਾ ਨਾ ਜੀ, ਇਹ ਫੌਜੀ ਹੈਗਾ, ਯੂਪੀ ਪੋਸਟਡ ਹੈਗਾ, ਇਸ 2019 ਦਾ ਭਰਤੀ ਹੈਗਾ।
ਫੌਜੀ। ਫੌਜੀ।
ਪਰ ਉਹਦੀ ਵੀ ਅਰੈਸਟ ਹੋ ਚੁੱਕੀ ਹੈ ਫੌਜੀ।
ਬਿਲਕੁਲ, ਤਿੰਨੇ ਜਿਹੜੇ ਤਿੰਨ ਦੋਸ਼ੀ ਸੀ, ਜਿਹੜੇ ਨਾਮਲੂਮ ਵਿਅਕਤੀ ਸੀ, ਉਹ ਅਸੀਂ ਤਿੰਨੇ ਅਰੈਸਟ, ਦੋ ਅੱਜ ਕੀਤੇ ਨੇ, ਇੱਕ ਪਹਿਲਾਂ ਕਰ।